ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੱਛੀ ਆ ਬਾਈ, ਇੱਕ ਵਹਿੜ ਆ ਸੂਈ ਸਵਾਈ, ਇੱਕ ਵਹਿੜ ਹੋਰ ਆ ਬਾਈ ਸੂਈ ਵੀ। ਆਓ ਪੁੱਛ ਲੈਂਦੇ ਆ ਬਾਈ ਟੋਟਲ। ਅੱਜ ਬੱਚੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ।
ਬਾਈ ਠੀਕ ਆ ਜੀ, ਵਧੀਆ। ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਈ ਜੀ ਆਪਣੇ।
ਮੋਬਾਈਲ ਨੰਬਰ ਬੋਲ।
62802 1844 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਧਰਮਿੰਦਰ, ਪਹਿਲਾਂ ਵੱਛੀ ਤੋਂ ਲੱਗਦੇ ਆ ਬਾਈ, ਕਿੰਨੀ ਕੁ ਉਮਰ ਹੈ ਜੀ?
ਇਹ ਡਾਕਟਰ 4 ਤੋਂ 5 ਕੁ ਮਹੀਨੇ ਦੀ ਏਜ ਹੈ ਇਹਦੀ।
ਠੀਕ ਹੈ ਜੀ।
ਹਾਂਜੀ।
ਕਿਹੜੇ ਟੀਕੇ ਦੀ ਹੈ ਬਾਈ?
ਤੇ ਜੁਪੀਟਰ ਬੁੱਲ ਦੀ ਵੱਛੀ ਹੈਗੀ।
ਫੇਸ ਬੜਾ ਪਿਆਰਾ ਯਾਰ, ਹਨਾ?
ਹਾਂ, ਵੱਛੀ ਦਾ ਫੇਸ ਦੇਖੋ।
ਨਾਸਾਂ ਗੁਲਾਬੀ, ਫੇਸ ਬੜਾ ਚੰਗਾ, ਕੰਨ ਕੁੰਨ ਬਹੁਤ ਚੰਗਾ ਲੱਗਿਆ, ਪ੍ਰਿੰਟ ਬਹੁਤ ਚੰਗਾ ਬਾਈ ਵੱਛੀ ਦਾ, ਚੰਗੇ ਸੀਮਨ ਦੀ ਦੱਸਿਆ ਬਾਈ ਨੇ। ਝੋਲੀ ਦਿਖਾ ਦੇ ਬਾਈ।
ਹਾਂ ਤਾਂ ਮੈਂ ਕਿਹਾ ਝੋਲੀ ਝੂਲੀ ਤਾਂ ਬਾਹਲੀ ਚੰਗੀ ਹੈਗੀ।
ਝੋਲੀ ਕਮਾਲ ਵਾਲਾ, ਕਿਆ ਬਾਤ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ।
ਬਾਕੀ ਪ੍ਰਿੰਟ ਪ੍ਰੂੰਟ ਬਹੁਤ ਸੋਹਣਾ ਹੈ, ਆਪਾਂ ਤਾਂ ਨਮਾਈ ਨਮੂਈ ਨਹੀਂ ਕੁਛ ਨਹੀਂ ਕਰਿਆ, ਹਜੇ ਤਾਂ ਅੱਗੇ ਹੀ ਸੀਗੀਆਂ ਬਸ ਉਹ ਹੀ।
ਸਹੀ ਗੱਲ ਆ ਬਾਈ, ਜਿਵੇਂ ਆਈ ਉਵੇਂ ਖੜੀ ਆ ਹਨਾ।
ਹਾਂ ਬਾਈ।
ਹਜੇ ਖੋਲਦੀ ਆ ਮਾੜੀ, ਤੋਰਦੀ ਆਪਾਂ। ਕਲਰ ਚੰਗਾ, ਬੱਚਾ ਚੰਗਾ ਬਈ, ਚੰਗੇ ਸੀਮਨ ਦਾ। ਮਾਂ ਦਾ ਦੁੱਧ ਬਾਈ?
ਮਾਂ ਦਾ ਦੁੱਧ ਡਾਕਟਰ 27 28 ਕਿਲੋ ਸੀਗਾ ਜੀ।
27 ਤੋਂ 28 ਲੀਟਰ ਮਾਂ ਦਾ ਦੁੱਧ ਰਿਹਾ ਬਾਈ। ਤੋਰਾ ਤਾਰਾ ਚੰਗਾ, ਮੋੜ ਲੈ ਬਾਈ। ਤੇ ਕੀ ਮੁੱਲ ਰੱਖਿਆ ਫਿਰ ਇਹਦਾ ਜੀ?
ਮੁੱਲ ਡਾਕਟਰ ਦਾ ਸਿਰਫ 12,000 ਰੁਪਇਆ, ਲੈਣ ਦੇਣੀ ਜਮਾ।
ਠੀਕ ਆ, ਮਾਨਤਾਨ ਹੋ ਜੂ?
ਮਾਨਤਾਨ ਬਾਅਦ ਜਾਇਜ਼ ਹੀ ਕਰਾਂਗੇ ਆਪਾਂ।
12,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਬੱਚਾ ਚੰਗਾ, ਬਰੀਡ ਚੰਗੀ ਆ, ਚੰਗਾ ਦੁੱਧ ਦੇਊ ਬਾਈ। ਮਾਂ ਦਾ ਰਿਕਾਰਡ ਬਾਈ ਨੇ ਚੰਗਾ ਦੱਸਿਆ। ਫੇਸ ਬੜਾ ਪਿਆਰਾ, ਨਾਸਾਂ ਦੇਖੋ ਗੁਲਾਬੀ ਨਾਸਾਂ ਬਾਈ, ਤੇ ਵੱਛੀ 'ਚ ਬਈ ਬਿਊਟੀ ਬਹੁਤ ਆ ਗਈ।
ਫੇਸ ਬਿਊਟੀ ਬਹੁਤ ਜ਼ਿਆਦਾ ਚੰਗੀ ਹੈ ਡਾਕਟਰ ਬੱਚੇ ਦੀ।
ਮੁੱਲ ਵੀ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜੂਗਾ। ਅੱਗੇ ਵੀਰੇ 2 ਨੰਬਰ ਵਹਿੜ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਪਲੂਣ ਵੱਛੀ ਹੈਗੀ, ਦੰਦੋਂ ਹਜੇ ਚਾਰ ਦੰਦ ਹੈਗੀ।
ਠੀਕ ਆ, ਠੀਕ ਆ।
ਇਹ 25 ਕੁ ਦਿਨਾਂ ਦੀ ਸੂਈ ਵੀ, ਮਗਰ ਵੱਛੀ ਆ।
ਮਗਰ ਵੱਛੀ ਚੰਗੀ ਹੈ ਨਾ?
ਵੱਛੀ ਆ ਡਾਕਟਰ ਇਹਦੇ। ਹਾਂ ਹਾਂ ਹਾਂ।
ਸਹੀ ਗੱਲ ਆ ਬਈ।
ਤੇ ਥਣ ਲੇਵੇ ਦੀ ਬਹੁਤ ਸਾਫ਼ ਹੈਗੀ ਵੈੜ।
ਆਰਡਰ ਬਾਈ ਬੜਾ ਕਮਾਲ ਦਾ। ਕਿੰਨਾ ਦੁੱਧ ਆ ਬਾਈ ਹੁਣ?
ਦੁੱਧ ਡਾਕਟਰ ਇਸ ਟਾਈਮ 12 13 ਕਿਲੋ ਹੋਊਗਾ।
ਠੀਕ ਆ। 12-13 ਲੀਟਰ ਦੁੱਧ ਆ ਬਾਈ ਕਹਿੰਦਾ।
ਬਾਕੀ ਆਪਾਂ ਐਨ ਵੀ ਕੋਈ ਗੱਲ ਧਾਰਾਂ ਧੂਰਾਂ ਵੀ ਮਾਰ ਕੇ ਦਿਖਾਵਾਂਗੇ ਵੀਡੀਓ 'ਚ ਹੀ।
ਥਣ ਬੜਾ ਚੰਗਾ। ਆਰਡਰ ਬੜਾ ਚੰਗਾ, ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ। ਲੇਵਾ ਬਾਈ ਬੜਾ ਕਮਾਲ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ।
ਲੇਵਾ ਡਾਕਟਰ ਝੋਲੀ ਬਹੁਤ ਚੰਗੀ ਹੈਗੀ ਵੈੜ ਥੱਲੇ।
ਸਹੀ ਗੱਲ ਆ। ਬਾਕੀ ਬੈੜ ਅੰਗ ਆ, ਪਹਿਲਾ ਸੂਆ ਹਨਾ ਵੀਰੇ?
ਪਹਿਲਾ ਸੂਆ ਡਾਕਟਰ।
ਪਹਿਲਾ ਸੂਆ।
ਦੁੱਧ ਮੰਨ ਲਾ ਵੀ ਲੇਟੀ ਲੁੱਟੀ ਪਾਈ 15 16 ਕਿਲੋ ਦੇਈ ਜਾਣਾ ਵੈੜ ਨੇ।
ਤੇ ਦੁੱਧ ਹੋਊਗਾ ਵੀ ਜਮਾ ਗਾੜਾ ਨਾ, ਗਰਮੀ ਮੰਨੇ, ਫੈਟ ਫੁੱਲ ਆਉਣੀ ਆ।
ਗਰਮੀ ਗੁਰਮੀ ਦਾ ਮੰਨਣੀ ਕੀ ਹੈ ਡਾਕਟਰ, ਫੈਟ ਫੂਡ ਬਹੁਤ ਚੰਗੀ ਹੋਊ ਜਿਹੜਾ ਲੇਵਾ ਅੱਗੇ ਤੋਂ ਵੀ ਬਹੁਤ ਜ਼ਿਆਦਾ ਚੰਗਾ ਗਾ।
ਸਹੀ ਗੱਲ ਆ ਬਈ, ਸਹੀ ਗੱਲ ਆ ਬਈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਤੋਰਾ ਤਾਰਾ ਕਮਾਲ, ਠੰਡੀ ਸੀਲ ਪੂਰੀ ਆ।
ਠੰਡੀ ਸੀਲ ਦਾ ਡਾਕਟਰ ਜਮਾ ਇੱਕ ਨੰਬਰ ਹੈਗੀ।
ਠੀਕ ਆ ਬਈ, ਆਰਡਰ ਨੇੜ ਤੋਂ ਚੈੱਕ ਕਰਵਾਉਂਦੇ ਆ। ਬਹੁਤ ਸੋਹਣਾ ਆਰਡਰ ਕਰਨ ਵਾਲੀ ਗੱਲ ਹੈ। ਕਿਆ ਬਾਤ ਹੈ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਇਧਰੋਂ ਵੀ ਦਿਖਾਣੇ ਲੇਵਾ ਕਮਾਲ ਦਾ। ਕਿਆ ਬਾਤ ਹੈ। ਬੱਚਾ ਹੀ ਮਗਰ ਵੱਛੀ ਹੈ, ਵੱਛੀ ਵੀ ਚੰਗੀ ਆ ਬਈ।
ਆਪਾਂ ਡਾਕਟਰ ਵੱਛੀ ਛੱਡ ਕੇ ਧਾਰਾਂ ਧੂਰਾਂ ਮਾਰ ਕੇ ਵੀ ਦਿਖਾ ਦਿੰਦੇ ਆ।
ਬਾਕੀ ਬਾਈ ਕਹਿੰਦਾ ਧਾਰਾਂ ਮਾਰ ਕੇ ਦਿਖਾਣੇ, ਠੰਡੀ ਸੀਲ ਪੂਰੀ। ਲੈ
ਨਿਆਣਾ ਪਾਉਣਾ ਤਾਂ ਵੀ ਕੋਈ ਚੱਕਰ ਨਹੀਂ, ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂ, ਐ ਵੀ ਕੋਈ ਗੱਲ ਨਹੀਂ, ਪਰ ਆਪਾਂ ਪਾ ਕੇ ਦਿਖਾਤਾ ਨਿਆਣਾ ਮੁੱਲ।
ਅੱਛਾ, ਨਹੀਂ ਪਾਉਣਾ ਠੀਕ ਆ। ਨਿਆਣਾ ਬਾਈ ਕਹਿੰਦਾ ਪਾਉਣਾ ਪਾ ਲਓ, ਨਹੀਂ ਪਾਉਣਾ ਤਾਂ ਨਾ ਪਾਓ, ਤਾਂ ਵੀ ਕੋਈ ਚੱਕਰ ਨਹੀਂ ਹਨਾ। ਚਵਾਈ ਦੇਖੋ ਬਾਈ, ਚਵਾਈ ਬੜੀ ਕਮਾਲ ਦੀ ਹੈ ਨਾ।
ਮੈਂ ਕਹਿੰਦਾ ਡਾਕਟਰ ਇੱਕ ਨੰਬਰ ਆ ਚਵਾਈ।
ਮੈਂ ਕਹਿੰਦਾ ਚੋਣ ਬੜਾ ਚੰਗਾ ਲੱਗਿਆ ਬਾਈ, ਕਿਆ ਬਾਤ ਹੈ। ਲੈ ਲੈ ਮਾਂ ਇਹਨਾਂ ਖੜੀ ਹੈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਥਣ ਵੀ ਬਿਖਰੇ ਬਿਖਰੇ ਤੇ ਚਵਾਈ ਵੀ ਬਹੁਤ ਮੋਟੀ ਮੋਟੀ ਆ ਡਾਕਟਰ।
ਸਹੀ ਗੱਲ ਆ ਬਈ। ਥਣ ਦੇਖੋ, ਥਣ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ। ਚਵਾਈ ਬਹੁਤ ਚੰਗੀ ਆ, ਧਾਰਾਂ ਮਾਰੀਆਂ ਬਾਈ ਨੇ ਤੇ ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ।
ਥਣ ਵੀ ਡਾਕਟਰ ਐ ਕੱਲੇ ਕੱਲੇ ਲੱਗੇ ਹੋਏ, ਬਿਖਰੇ ਬਿਖਰੇ, ਐ ਨੇੜੇ ਨੇੜੇ ਨਹੀਂ ਹੈਗੇ।
ਬਹਿ ਡੰਗ ਜਾ ਬਾਈ, ਵਧੀਆ ਚੰਗੀ ਆ ਬੈੜ।
ਲੈ
ਹਾਂ ਲੈ, ਕਿਆ ਬਾਤ ਆ, ਚਵਾਈ ਚਵਾਈ ਬਹੁਤ ਚੰਗੀ ਆ। ਲੈ ਮੈਂ ਕਹਿੰਦਾ ਬਾਈ ਉਂਗਲ ਵਰਗੀ ਧਾਰ ਪੈਂਦੀ ਆ ਜਿਵੇਂ ਗੰਨੇ ਵਰਗੀ। ਓਕੇ ਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ ਫਿਰ?
ਮੁੱਲ ਡਾਕਟਰ ਦਾ 46,000 ਰੁਪਏ ਹੈਗਾ, ਮਾਨਤਾਨ ਬਾਅਦ ਜਾਇਜ਼ ਜਿਹਾ ਹੋਊਗਾ।
ਮਾਨਤਾਨ ਹੋ ਜੂ? 46,000 ਰੁਪਿਆ ਮੁੱਲ ਆ, ਮੁੱਲ ਜਾਇਜ਼ ਹੀ ਆ, ਬਾਕੀ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ।
ਹਾਂ, ਬਾਕੀ ਬੈੜ ਜਿਵੇਂ ਹੈਗੇ ਪਲੂਣ ਵੱਛੀ ਹੈਗੀ ਤੇ ਦੁੱਧ ਨੇ 15-16 ਕਿਲੋ ਦੇਈ ਜਾਣਾ।
ਠੀਕ ਆ।
ਲੇਬਰ ਰੂਬੇ ਜਿਹੜੀ ਡਿਜ਼ਾਈਨਿੰਗ ਆ ਉਹ ਬਹੁਤ ਜ਼ਿਆਦਾ ਚੰਗੀ ਆ।
ਸਹੀ ਗੱਲ ਆ ਬਾਈ, ਸਹੀ ਗੱਲ, ਬਹੁਤ ਚੰਗਾ ਲਿਆ ਬਾਈ।
ਬਾਕੀ ਅੱਗੇ ਅੱਗੇ ਤੋਂ ਲੇਵਾ ਬਹੁਤ ਜ਼ਿਆਦਾ ਚੰਗਾ।
ਅੱਗੇ ਵੀਰੇ 2-3 ਨੰਬਰ ਤੇ ਕਿਹੜਾ ਸੂਆ ਸੂਈ ਵੀ ਵੀਰੇ?
ਇਹ ਡਾਕਟਰ ਦੰਦੋਂ ਦੋ ਦੰਦ ਹੈਗੀ। ਇਹਦਾ ਬੱਚਾ ਬਾਤਾ ਐਕਸਪਾਇਰ ਹੋ ਗਿਆ ਸੀ, ਮੰਨ ਲਾ ਇਹਦੇ ਅੰਦਰ ਹੀ ਮਰ ਗਿਆ ਸੀ, ਉਹ ਆਪਾਂ ਕੱਢਤਾ ਸੀਗਾ।
ਠੀਕ ਆ,
ਇਹ ਵੀ 1.5 ਕੁ ਮਹੀਨੇ ਦੀ ਸੂਈ ਹੈਗੀ, 8 ਲੀਟਰ ਦੁੱਧ ਆ ਇਹ ਥੱਲੇ, ਤੇ ਇਹਨੂੰ ਆਪਾਂ ਚੋ ਕੇ ਦਿਖਾਈ ਦਿੰਨੇ ਆਂਗੇ।
ਠੀਕ ਆ। ਇਹਦੀ ਚਵਾਈ ਬਾਈ ਕਹਿੰਦਾ ਕਰਕੇ ਦਿਖਾ ਦਿੰਦੇ ਆ ਬਈ।
ਹਾਂ,
ਰੰਗ ਰੂਪ ਆ ਜਿਹੜਾ ਬੈੜ ਦਾ ਬਹੁਤ ਚੰਗਾ, ਕੱਦ ਵੱਡ ਚੰਗਾ, ਫੇਸ ਦੇਖਣ ਵਾਲਾ ਬਾਈ, ਫੇਸ ਦਿਖਾਉਂਦੇ ਆ। ਫੇਸ ਦੀ ਜਿਹੜੀ ਬਿਊਟੀ ਆ ਕਮਾਲ ਆ। ਫੇਸ ਦੇਖੋ ਬਾਈ, ਬੜਾ ਕਮਾਲ ਆ, ਬੋਦੀ ਬਾਦੀ ਬਹੁਤ ਚੰਗੇ, ਬੱਚੇ ਬਹੁਤ ਚੰਗੇ ਪਾਊ ਹਨਾ ਬਾਈ।
ਬੱਚੇ ਮੰਨ ਲਾ ਡਾਕਟਰ ਜਿਹੜਾ ਬੱਚਾ ਐਤਕੀ ਸੀਗਾ ਉਹ ਵੀ ਬਹੁਤ ਚੰਗਾ ਸੀਗਾ, ਉਹ ਤਾਂ ਚਲੋ ਐਕਸਪਾਇਰ ਹੋ ਗਿਆ ਨਾ।
ਠੀਕ ਆ।
ਹਾਂ, ਬੱਚਾ ਐਤਕੀ ਬਹੁਤ ਚੰਗਾ ਸੀਗਾ।
ਸਹੀ ਗੱਲ ਆ ਬਈ। ਤੇ ਬਾਕੀ ਕੱਦ ਵੱਡ, ਰੰਗ ਰੂਪ, ਥਣ ਬੜਾ ਕਮਾਲ ਦਾ, ਦੁੱਧ ਵੀ ਬਾਈ ਨੇ ਦੱਸਿਆ ਹੈਗਾ। ਬਾਕੀ ਚਵਾਈ ਜਿਹੜੀ ਕਰ ਦਿੰਦੇ ਆ।
ਦੁੱਧ 8 ਕਿਲੋ ਜਮਾ ਨੈਟ ਕੰਡੇ ਵਾਲਾ, ਤੇ ਰੇਟ ਇਹਦਾ ਸਿਰਫ ਜਿਹੜਾ ਆਪਾਂ ਮੁੱਲ ਕਰਾ ਲਓ 30 ਕਰਾ ਲਓ 28 ਕਰਾ ਲਓ, ਜਿਹੜਾ ਦੇਣ ਲੈਣਾ ਸਿਰਫ 23,000 ਰੁਪਈਆ ਦਾ।
23,000 ਰੁਪਇਆ, ਮਾਨਤਾਨ ਮਾੜਾ ਮੋਟਾ ਹੋ ਜਾਊਗਾ ਨਾ।
ਹਾਂ ਬਾਈ, ਮਾਨਤਾਨ ਵਾ ਕਰ ਦਾਂਗੇ ਜਾਇਜ਼ ਜਾ।
ਠੀਕ ਆ ਬਾਈ, 23,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਪਹਿਲਾਂ ਥਣ ਦੇਖੋ ਬਾਈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ ਬਾਈ। ਬਾਕੀ ਚਵਾਈ ਦੱਸੂਗੀ, ਕਿਆ ਬਾਤ ਆ। ਚੋਣ ਬੜਾ ਚੰਗਾ ਨਾ ਬੈਠ ਦੇ ਯਾਰ।
ਮੈਂ ਕਹਿੰਦਾ ਡਾਕਟਰ
ਲੈ ਕਿਆ ਬਾਤ ਆ, ਚੋਣ ਚਾਣ ਬਾਈ ਬਹੁਤ ਚੰਗਾ ਗਾ, ਮੁੱਠੀ ਵਾਲਾ ਥਣ। ਦੁੱਧ ਦੱਸਿਆ ਬਾਈ ਨੇ ਕਿੰਨਾ ਦੱਸਿਆ ਵੀਰੇ ਆਪਾਂ?
ਦੁੱਧ 8 ਕਿਲੋ ਡਾਕਟਰ।
8 ਕਿਲੋ ਹੈਗਾ ਦੋਨੇ ਡੰਗਾਂ ਦਾ। ਕਿਆ ਬਾਤ ਹੈ, ਚਵਾਈ ਚੁਈ ਫੁੱਲ ਚੰਗੀ ਆ, ਮੌਜ ਨਾਲ ਖੜੀ ਆ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ, ਜਿਵੇਂ ਮਰਜ਼ੀ ਲੈ ਚਵਾਈ ਕਰੀ ਚੱਲ, ਉਹ ਚੱਕ ਕੇ ਖੜਦੀ ਆ। ਲੈ ਚੋਣ ਦੇਖੋ ਬਈ, ਬੜੀ ਚੰਗੀ ਚਵਾਈ ਆ ਨਾ।
ਦੁੱਧ ਵੀ ਚਿੱਟਾ ਨਾ ਚੱਲ।
ਦੁੱਧ ਚਿੱਟਾ ਜਮਾ ਡਾਕਟਰ।
ਹਾਂ, ਇਹ ਨਹੀਂ ਹੈਗਾ ਵੀ ਪੀਲਕ ਜੀ ਵਾਲਾ। ਫੈਂਡ ਫੁੰਡ ਵਧੀਆ ਹੁੰਦੀ ਹੋਊ ਇਹਦੀ।
ਫੈਟ ਫੂਡ ਚੰਗੀ ਹੈ ਜੀ ਇਹਦੀ।
ਚਵਾਈ ਚੁਈ ਬਾਈ ਫੁੱਲ ਚੰਗੀ ਆ ਤੇ ਬਾਕੀ ਬਾਈ ਡੰਗਾ ਲਾਉਣ ਨੂੰ ਕੀ ਕਹਿੰਦੀ ਆ, ਨਾਲੇ ਬੱਚੇ ਚੰਗੇ ਪਾ ਦੂ ਕਿ ਨਹੀਂ ਬਈ?
ਹੈ ਡਾਕਟਰ, ਦੋ ਦੰਦ ਆ ਵੱਛੀ ਨੂੰ ਹੁਣ।
ਦੋ ਦੰਦ ਆ ਜੀ।
ਹਾਂ, ਚਲੋ ਆਪਣੇ ਵਾਸਤੇ ਤਾਂ ਆਪਾਂ ਤਾਂ ਮੰਨ ਲਓ ਵੀ ਘਰੇ ਤਿਆਰ ਹੋਈ ਕਰੀ ਵੀ ਇਹ ਵੱਛੀ ਆਪਣੀ ਤਾਂ।
ਠੀਕ ਆ।
ਹਾਂ,
ਕਿਆ ਬਾਤ ਆ, ਚਵਾਈ ਬਹੁਤ ਚੰਗੀ ਆ, ਦੁੱਧ ਵੀ ਜਮਾਂ ਚਿੱਟਾ ਬਾਈ। ਮੁੱਲ ਵੀ ਜਾਇਜ਼ ਆ 23,000 ਰੁਪਈਆ ਬਾਈ, ਤੇ ਮਾਨਤਾਨ ਮਾੜਾ ਮੋਟਾ ਵਿੱਚੋਂ ਜ਼ਰੂਰ ਹੋ ਜਾਊਗਾ।
ਮਾਂ ਮਾਨਤਾਨ ਹੋ ਜੂ ਡਾਕਟਰ ਜ਼ਰੂਰ ਜਾਇਜ਼ ਆ ਵਿੱਚੋਂ। ਬਾਕੀ ਮੰਨ ਲਓ ਆਪਣੇ ਤਾਂ ਚਲੋ ਮਸ਼ੀਨ 'ਤੇ ਹੀ ਚੋ ਦਿੰਦੇ ਸੀ, ਆਪਾਂ ਅੱਜ ਊਂ ਹੱਥੀਂ ਚੋ ਕੇ ਦਿਖਾਈ ਆ ਉਹਨੂੰ।
ਠੀਕ ਆ। ਅੱਗੇ ਮਸ਼ੀਨ ਤੇ ਚੋਨੇ ਬਾਈ?
ਹਾਂ, ਅੱਗੇ ਮਸ਼ੀਨ 'ਤੇ ਹੀ ਚੋ ਦਿੰਦੇ ਇਹਨੂੰ।
ਠੀਕ ਆ। ਕੱਦ ਵੀ ਚੰਗਾ, ਫੁੱਲ ਕੱਦ ਆ, ਕਲਰ ਬਹੁਤ ਚੰਗਾ, ਫੇਸ
ਪ੍ਰਿੰਟ ਬਹੁਤ ਚੰਗਾ ਡਾਕਟਰ, ਦੰਦੋਂ ਜਮਾਂ ਦੋ ਦੰਦ ਆ ਰੀਜਨਲ।
ਠੀਕ ਆ।
ਹਾਂ,
ਚਵਾਈ ਦੇਖੋ ਬਈ, ਮੂਹਰਲੇ ਥਣਾਂ ਦੀ ਵੀ ਚਵਾਈ ਚੈੱਕ ਕਰ ਲਓ, ਚਵਾਈ ਬਹੁਤ ਚੰਗੀ ਆ। ਕਿਆ ਬਾਤ ਆ, ਚਵਾਈ ਬਹੁਤ ਚੰਗੀ ਆ, ਦੁੱਧ ਜਮਾ ਚਿੱਟਾ ਤੇ ਦੁੱਧ ਬਾਈ ਨੇ ਚੰਗਾ ਦੱਸਿਆ। ਬੱਚੇ ਬਹੁਤ ਵਧੀਆ ਪਾਊਗੇ ਬਈ, ਵੱਡੀ ਗੱਲ ਆਪਦਾ ਚੱਲ ਦੁੱਧ ਦੇ ਨਾਲ ਖਰਚਾ ਚੱਕੀ ਜਾਓ ਤੇ ਬੱਚੇ ਚੰਗੇ ਪਾ ਦੋ।
ਬਾਕੀ ਡਾਕਟਰ ਦੇਖਿਆ ਜਾਵੇ ਤਾਂ ਛੋਟੀ ਵੱਛੀ ਆਉਂਦੀ ਹੈਗੀ ਇੰਨੇ ਕੁ ਰੁਪਈਆਂ ਦੀ। ਇਹ ਤਾਂ ਨਾਲੇ ਵੱਛੀ ਹੈਗੀ, ਇਹ ਦੰਦੋਂ ਦੋ ਦੰਦ ਹੈਗੀ ਤੇ ਨਾਲੇ ਦੁੱਧ ਦਿੰਦੀ ਹੈਗੀ।
ਸਹੀ ਹੈ। ਨਾਲੇ ਚੱਲ ਦੁੱਧ ਹੈਗਾ ਬਈ। ਕਿਆ ਬਾਤ ਆ ਬਈ, ਚਵਾਈ ਬਹੁਤ ਚੰਗੀ ਆ ਤੇ ਦੁੱਧ ਜਮਾ ਚਿੱਟਾ ਯਾਰ, ਵੱਡੀ ਗੱਲ ਦੁੱਧ ਚਿੱਟਾ ਮੱਝਾਂ ਵਰਗਾ ਦੁੱਧ ਆ ਮੰਨ ਕੇ ਚੱਲੋ ਹਨਾ, ਐਂਡ ਫੁੱਟ ਫੁੱਲ ਆਊਗੀ।
ਓਕੇ।
ਆਹ ਡਾਕਟਰ, 10 ਕਿਲੋ ਦੀ ਬਾਲਟੀ ਆ। ਤੇ ਪਰ ਜੇ ਕਹਿੰਦਾ ਚਾਹੇ ਲੀਟਰ ਲਾ ਕੇ ਮਾਰ ਆ ਕੇ ਲੈ ਜਾ।
ਹਾਂ, ਅੱਧੀ ਕੁ ਮੰਨ ਲਈਏ ਹਨਾ?
ਅੱਧੀ ਕੁ ਬਾਲਟੀ ਹੈਗੀ।
5 ਲੀਟਰ ਦੁੱਧ ਹੈਗਾ।
ਪੰਜ ਨਹੀਂ, ਘੱਟ ਹੀ ਹੋਊ, ਮੰਨ ਲਾ ਝੱਗ ਝੁੱਗ ਜੀ ਹੋਊਗੀ।
ਠੀਕ ਆ।
4 ਤੋਂ ਬਾਹਰ ਬਾਹਰ 4.5 ਹੋਵੇ, ਪਰ ਆਪਾਂ 8 ਕਿਲੋ ਦੁੱਧ ਕਹਿ ਕੇ ਦੇਣੀ ਹੈ ਜੀ।
ਠੀਕ ਆ, 4 ਤੇ 5 ਦੇ ਵਿਚਾਲੇ ਜੇ ਹੋਊਗਾ।
ਹਾਂ ਹਾਂ ਹਾਂ।
ਤੇ 8 ਲੀਟਰ ਦੁੱਧ ਬਈ ਹੈਗਾ। ਥਣ ਦੇਖੋ, ਮੁੱਠੀ ਵਾਲਾ ਥਣ, ਉਵੇਂ ਝਾੜ ਗਈ, ਲੇਵਾ ਵਧੀਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਮੁੱਲ ਜਾਇਜ਼ ਆ, 23,000 ਰੁਪਇਆ, ਮਾਣ ਤਾਣ ਜ਼ਰੂਰ ਹੋ ਜਾਊਗਾ। ਵਹਿੜ ਆ ਵੀ ਚੰਗੀ ਆ, ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਕੁਆਲਿਟੀ ਵਾਲੀ ਆ ਬਈ। ਥਣ ਲੇਵਾ ਬੜਾ ਚੰਗਾ ਗਾ ਤੇ ਬੱਚਾ ਵੀ ਚੰਗਾ ਬਈ। ਵੱਛੀ ਤੇ ਨਮਾਈ ਧਮਾਈ ਨਹੀਂ, ਨਿਖਰੂ ਬਹੁਤ ਵੱਛੀ ਬਈ। ਤੇ ਕਿਸੇ ਵੀਰ ਨੂੰ ਬਈ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।